ਕੱਲ੍ਹ ਆਪਾਂ ਝੋਨਾ ਵੱਢ ਲਿਆ ਤੇ ਅੱਜ ਲੱਗੇ ਮਲਚਰ ਫੇਰਨ। ਤੇ ਇੱਕ ਗੱਲ ਮੈਂ ਦੱਸਦਾ ਵੀਰਾਂ ਭਰਾਵਾਂ ਸਾਰਿਆਂ ਨੂੰ ਵੀ ਟਰੈਕਟਰ ਤੇਲ ਬਹੁਤ ਜ਼ਿਆਦਾ ਖਾ ਰਿਹਾ, ਬਹੁਤ ਜ਼ਿਆਦਾ। ਬਾਕੀ ਡਿਟੇਲ 'ਚ ਤੁਹਾਨੂੰ ਦੱਸਦਾ ਵੀ ਕਿੰਨਾ ਖਾਂਦਾ। ਉੱਧਰ ਆਪਣਾ ਉਹ ਨੰਨੂ ਲੱਗਾ ਆ ਮਗਰ ਮਗਰ, ਮਤਲਬ ਜਿਹੜੀਆਂ ਫੂਸ ਆ ਉਹਦੇ ਉੱਤੇ ਉੱਤੇ। ਤੇ ਇੱਧਰ ਸਾਡਾ ਕ੍ਰਾਸ ਨਹੀਂ ਹਲੇ ਸੈੱਟ ਆਉਂਦਾ ਪਿਆ, ਉਹ ਤੋਂ ਸਾਡੀ ਜਦੋਂ ਜਦਾਈ ਚੱਲਦੀ ਪਈ ਆ। ਕ੍ਰਾਸ ਜਮਾਂ ਹੀ ਥੋੜ੍ਹਾ ਜਿਹਾ ਚੜਿਆ, ਇਹ ਸਾਨੂੰ ਬਦਲਣਾ ਹੀ ਪੈਣਾ, ਕੰਮ ਫਿੱਟ ਜਿਹਾ ਨੀਗਾ। ਬਾਕੀ ਟਰੈਕਟਰ ਨੇ ਤੇਲ ਬਹੁਤ ਖਾਧਾ, ਮੈਂ ਹੁਣੇ ਤੁਹਾਨੂੰ ਦੱਸਦਾ। ਹਲੇ ਚੱਲਿਆ ਬਾਰਾਂ ਘੰਟੇ, ਬਾਰਾਂ ਘੰਟੇ ਟੈਂਕੀ ਦੀ ਮਾਂ ਭੈਣ ਇੱਕ ਕਰ ਗਿਆ। ਅੱਜ ਸਵੇਰ ਦਾ ਨਾ ਕੰਮ ਕੋਈ ਨਹੀਂ ਚੱਲਿਆ, ਦੂਜੇ ਟਰੈਕਟਰ ਤੇ ਵੀ ਨਿਸ਼ਾਨੀ ਲੱਗ ਗਈ ਤੇ ਇਹ 'ਤੇ ਵੀ ਲੱਗ ਗਈ। ਇੱਧਰੋਂ ਪਤਾ ਲੱਗੂ। ਅੱਜ ਪਤਾ ਨਹੀਂ ਕਿਹਦਾ ਮੂੰਹ ਵੇਖ ਕੇ ਆਏ ਆ, ਕੰਮ ਕੋਈ ਨਹੀਂ ਚੱਲਦਾ ਪਿਆ, ਨੁਕਸਾਨ ਤੇ ਨੁਕਸਾਨ ਹੋਈ ਜਾਂਦਾ। ਉਧਰੋਂ ਇਹਦਾ ਨੱਟ ਟੁੱਟ ਗਿਆ ਤੇ ਇਹ ਨਿਕਲ ਕੇ ਵੱਜੀ ਇਹਦੇ 'ਚ, ਮਗਰਾਟ 'ਚ। ਸਾਰੇ ਮਗਰਾਟ ਦੀ ਮਾਂ ਭੈਣ ਇੱਕ ਹੋ ਗਈ। ਕਰਨ ਵਾਲਾ ਬੰਦਾ ਆਇਆ। ਐਨ ਮੂੰਹ ਕਰੀ ਇਹਨਾਂ ਨੂੰ ਚੰਗੀ ਤਰ੍ਹਾਂ ਵੇਖ ਲਓ ਇਹਦਾ ਮੂੰਹ। ਉਧਰੋਂ ਦੂਜਾ ਉਹ ਨਹੀਂ ਮੰਨਦਾ, ਉਹਨੇ ਉਹਨੇ ਆਹ ਨਵੇਂ ਟਰੈਕਟਰ ਦੀਆਂ ਆਹ ਛਿੱਲ ਦਿੱਤੀਆਂ। ਮੈਂ ਕਹੀ ਵੀ ਇੰਨਾ ਕ੍ਰਾਸ ਨਿਕਲ ਜਾਣਾ, ਗੱਲ ਤਾਂ ਸੁਣਦੇ ਹੀ ਨਹੀਂ ਨਾ, ਪਤਾ ਨਹੀਂ ਕਿਹੜੀ ਹਵਾ 'ਚ ਕੁੜੀ ਚੋਦ ਜਿਉਂਦੇ ਨੇ। ਮੁੜ ਕੇ ਮੂੰਹ ਜਿਹਾ ਢਿੱਲਾ ਜਿਹਾ ਕਰਕੇ ਬਹਿ ਜਾਂਦੇ। ਚਲੋ ਜੋ ਵਾਹਿਗੁਰੂ ਨੂੰ ਮਨਜ਼ੂਰ। ਚੱਲਦੇ ਕੰਮ 'ਚ ਵੈਸੇ ਚੱਲਦਾ ਹੀ ਹੁੰਦਾ, ਪਰ ਕਈ ਵਾਰੀ ਤਾਂ ਨਜਾਇਜ਼ ਹੋ ਜਾਂਦਾ, ਜ਼ਿਆਦਾ ਧੱਕਾ ਹੋ ਜਾਂਦਾ। ਅੱਜ ਨਜਾਇਜ਼ ਧੱਕਾ ਹੁੰਦਾ ਪਿਆ, ਪਤਾ ਨਹੀਂ ਕੀ ਗੱਲ ਆ, ਅੱਜ ਬਾਹਲਾ ਜ਼ਿਆਦਾ ਨਜਾਇਜ਼ ਹੁੰਦਾ ਪਿਆ। ਚਲੋ ਵਾਹਿਗੁਰੂ ਨੂੰ ਜੋ ਮਨਜ਼ੂਰ, ਕਰਦੇ ਇਹਨੂੰ ਠੀਕ ਤੇ ਚਲਾਉਣੇ ਆ ਫਿਰ। ਇਹਦਾ ਦੋ ਵਾਰੀ ਮਲਚਰ ਨਾਲ ਟੱਕਰਾਂ ਮਾਰ ਲਈਆਂ, ਐਡਾ ਮਨ ਖਰਾਬ ਹੈ ਨਾ, ਮਲਚਰ ਚੱਲਦਾ ਨਹੀਂ ਪਿਆ, ਪਤਾ ਨਹੀਂ ਕੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹਨਾਂ ਦੇ ਕ੍ਰਾਸ ਐਡੇ ਛੋਟੇ ਕਾਹਤੋਂ ਆ, ਕ੍ਰਾਸ ਹੀ ਵਿੱਚੋਂ ਨਿਕਲੀ ਜਾਂਦੇ, ਕ੍ਰਾਸ ਹੀ। ਉਹਨਾਂ ਨੂੰ ਚੱਲਿਆ ਸੁਪਰ ਸੀਡਰ ਲੈਣ, ਮਾਰਨਾ ਹੀ ਨਹੀਂਗਾ ਮਲਚਰ ਜਿਹਾ, ਸਿਆਪਾ ਹੀ ਖਤਮ ਹੈ। ਸਿੱਧਾ ਐਂ ਹੀ ਹੋਣਾ, ਉਹ ਲੰਘਾ ਦੇਣਾ ਸੁਪਰ ਸੀਡਰ, ਸੁਪਰ ਸੀਡਰ ਲੰਘਾ ਕੇ ਉਲਟਾਵੇਂ ਫੇਰ ਦਾਂਗੇ, ਪਲਾਓ ਫੇਰ ਦਾਂਗੇ। ਤੇ ਆਹ ਲੈ ਲਓ, ਆਹ ਕ੍ਰਾਸ ਪਾਈਦਾ, ਕ੍ਰਾਸ ਵਿੱਚੋਂ ਨਿਕਲ ਜਾਂਦਾ, ਕ੍ਰਾਸ ਐਨ ਪੂਰਾ ਪੂਰਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਯਾਰ, ਕ੍ਰਾਸ ਇਹੋ ਜਿਹੇ ਕਾਹਤੋਂ ਨੇ ਵੀ ਕ੍ਰਾਸ ਲੰਮੇ ਚਾਹੀਦੇ ਹਨਾ, ਵੀ ਕਿਵੇਂ ਨੁਕਸਾਨ ਹੁੰਦਾ ਮੁੜ ਕੇ ਉਹ ਵਿੱਚੋਂ ਨਿਕਲਦਾ।
ਨਵੇਂ ਟਰੈਕਟਰਾਂ ਦੇ ਨਵੇਂ ਟਰੈਕਟਰਾਂ ਦਾ ਭੰਨੀ ਜਾਂਦੇ ਇਹ ਕ੍ਰਾਸ ਦੇ ਚੱਕਰ 'ਚ ਹੀ। ਇਹਨਾਂ ਦਿਨਾਂ 'ਚ ਬੰਦਾ ਕਰਦਾ ਆਪਦੇ ਵੱਲੋਂ ਛੇਤੀ ਆ ਤੇ ਕੰਮ ਗਲਤ ਹੀ ਹੁੰਦਾ ਹੁੰਦਾ। ਚਲੋ ਹੁਣ ਆ ਘਰ ਕੇ ਸੁਪਰ ਸੀਡਰ ਲੈਣ ਗਏ, ਦੇਖਦੇ ਆ ਕੀ ਬਣਦਾ। ਨੰਨੂ ਆ ਗਿਆ ਹੁਣ ਸੁਪਰ ਸੀਡਰ ਲੈ ਕੇ। ਅੱਕ ਗਏ ਆ ਅੱਜ, ਪੂਰੇ ਅੱਕ ਗਏ ਆ। ਬਾਰਾਂ ਇੱਕ ਵੱਜ ਗਏ ਤੇ ਸਵੇਰ ਦਾ ਸਾਡਾ ਕੰਮ ਕੋਈ ਨਹੀਂ ਗਾ ਚੱਲਿਆ, ਕੋਈ ਵੀ ਕੰਮ ਨਹੀਂ ਚੱਲਦਾ ਪਿਆ। ਤੇ ਹੁਣ ਇਹਨੂੰ ਆਵੇ, ਹੁਣ ਇਹਦਾ ਕ੍ਰਾਸ ਪਾ ਕੇ ਇਹਨੂੰ ਚਲਾ ਕੇ ਵੇਖਦੇ ਆ ਵੀ ਖੇਤ ਕਿਵੇਂ ਦਾ ਤਿਆਰ ਹੁੰਦਾ ਹੈ, ਕਿਉਂਕਿ ਆਪਾਂ ਭਮੀਰੀ ਦਾ ਮਾਰਤੀ ਸੀਗੀ ਤੇ ਹੁਣ ਆਪਾਂ ਇਹਨੂੰ ਚਲਾਉਣੇ ਵੀ ਕੀ ਬਣਦਾ ਕੀ ਨਹੀਂ। ਨੇ ਕਿਹਦਾ ਮੂੰਹ ਵੇਖਿਆ ਅੱਜ ਨਾ। ਹੁਣ ਆ ਵੇਖ ਲਓ, ਆਹ ਤਵੀ ਲੱਗੀ ਜਾਂਦੀ ਇਹਦੀ ਨਾਲ। ਲੈ ਹੈ ਕੋਈ ਗੱਲ ਕਰਨ ਵਾਲੀ? ਜਿੰਨੇ ਵੀ ਕੋਈ ਆਪਦਾ ਧਾਗਾ ਤਵੀਤ ਸਾਡੇ ਤੇ ਕਰਾਇਆ ਨਾ ਤੇ ਹੱਥ ਜੋੜੇ ਤੁਹਾਡੇ ਅੱਗੇ, ਉਹਨੂੰ ਲੈ ਜਾਓ ਵਾਪਸੀ ਯਾਰ, ਸਾਡੇ ਹੱਥ ਖੜੇ ਆ ਭਰਾਵਾ। ਕੱਢ ਲਾ ਮੇਰਾ ਪੁੱਤ, ਨਾ ਸੋਚ, ਉਹਨੂੰ ਇੱਧਰ ਪਾ ਲੈਨੇ ਆ। ਹੈਂ, ਤੇ ਮੈਂ ਤਾਂ ਤੈਨੂੰ ਕਹੀ ਜਾਂਦਾ ਫਿਰ ਆਹ ਦੋ ਨਾਟ ਖੋਲ ਦੇ, ਇਹਨੂੰ ਬਾਹਰ ਕੱਢ ਲਾ, ਤੂੰ ਕਿਹੜਾ ਗੱਲ ਸੁਣਦਾ। ਵਾਹਿਗੁਰੂ ਵਾਹਿਗੁਰੂ ਸੱਚਾ ਪਾਤਸ਼ਾਹ, ਜੇ ਕੋਈ ਗਲਤੀ ਗੁਲਤੀ ਹੋਈ ਤਾਂ ਮਾਫ ਕਰ। ਚਲਾ ਦੇ ਕੰਮ, ਸਵੇਰ ਦੇ ਡੱਕਾ ਨਹੀਂ ਤੋੜਿਆ ਡੱਕਾ ਵੀ। ਤੇ ਖੇਤ ਤਿਆਰ ਕਰਨਾ ਹੈ, ਖੇਤ ਤਿਆਰ ਕਰਕੇ ਆਲੂ ਬੀਜਣੇ ਆ, ਐ ਨਾ ਕਰ। ਪਤਾ ਨਹੀਂ ਯਾਰ, ਕਈ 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 ਵਾਰੀ ਇਹੋ ਜਿਹਾ ਸਮਾਂ ਆਉਂਦਾ ਹੁੰਦਾ ਵੀ ਜਿਹਦੇ ਚ ਐ ਹੋਵੇ। ਹੁਣ ਇਹ ਕ੍ਰਾਸ ਲੈ ਕੇ ਆਇਆ ਜਿਹੜਾ ਮਲਚਰ ਦਾ ਆਪਾਂ ਚਲਾਉਣਾ ਹੈ।
ਹਾਂ, ਆਇਆ ਨਹੀਂ ਗੇੜਾ।
ਇਹਦਾ ਵੀ ਪੰਗਾ, ਇਹਦੀ ਪੱਤੀ ਨਾਲ ਲੱਗਦੀ ਆ ਉਹ।
ਕਿਹੜੀ?
ਉਹ ਕਿਵੇਂ ਕਰਦੇ ਆ ਸੈੱਟ
ਕਿਹੜੀ ਪੱਤੀ ਨਾਲ ਲੱਗਦੀ?
ਪਰਲੀ ਤਵੀ।
ਉਹ ਕਿਵੇਂ ਨਾਲ ਲੱਗੀ ਜਾਂਦੀ ਹੈ?
ਉਹ ਪਤਾ ਨਹੀਂ ਸਾਲੇ ਦੀ ਉਹ ਕਿਵੇਂ ਲੱਗਦੀ, ਉਹ ਖੋਲ ਕੇ ਤੇ ਉਹਨੂੰ ਕਰਦੇ ਆ ਪਰਾਂ ਨੂੰ, ਫਿਰ ਚੱਲੂਗਾ।
ਆਹ ਕ੍ਰੋਸ ਦੇਖ ਤਾਂ।
ਇੱਕ ਮਿੰਟ ਖੜੀ, ਪਹਿਲਾਂ ਹੁਣ ਇਹਨੂੰ ਸੈੱਟ ਕਰਕੇ ਗੇੜਾ ਦੇ ਕੇ ਵੇਖ ਲਈਏ। ਪਹਿਲਾ ਏ ਲਾਇਆ, ਪਹਿਲਾ ਏ। ਕੋਈ ਚੱਕਰ ਹਾਲ ਦੀ ਘੜੀ ਤੇ ਨਹੀਂ ਤੋੜਦਾ ਮੈਂ, ਕਿਤੇ ਕਿਤੇ ਜਿੱਥੇ ਰੁਕ ਜਾ ਆਉਂਦਾ ਨਾ ਆਵੇ, ਪੰਜਾਹ ਕੁ ਚੱਕਰ ਡ੍ਰੌਪ ਕਰਦਾ, ਪੰਜਾਹ ਕੁ। ਜਦੋਂ ਰੁੱਗ ਜੇ ਆਉਂਦੇ ਜਿਵੇਂ ਆਪਣੇ ਪਰਾਲੀ ਦੇ ਮਗਰ ਸੁਪਰ ਸੀਡਰ ਦੇ ਮਗਰ ਆਹ ਕੁਝ ਬਣਦਾ ਪਿਆ। ਪਹਿਲੇ ਇਹ ਚ ਸਫਾਈ ਦਾ ਬਹੁਤ ਆ, ਪਰ ਕੰਮ ਦਾ ਨਵੇੜਾ ਕੋਈ ਨਹੀਂ ਹੈਗਾ। ਜਿਵੇਂ ਹੁਣ ਬੰਦੇ ਨੇ ਸਵੇਰ ਤੋਂ ਸ਼ਾਮ ਤੱਕ ਹਨਾ ਅੱਠ ਕਿੱਲੇ ਮੈਨੂੰ ਤਾਂ ਲੱਗਦਾ ਆਉਣਗੇ ਯਾਰ ਇਸ ਪੀੜੇ ਦਾ ਤੋਰ ਹੀ ਬਹੁਤ ਘੱਟ ਆ।
ਬਾਕੀ ਕੰਮ ਚੱਲਦਾ, ਮੈਂ ਤੁਹਾਨੂੰ ਦੂਜਾ ਗੇਅਰ ਵੀ ਲਾ ਕੇ ਦਿਖਾਉਣਾ, ਹਾਲੇ ਤਾਂ ਪਹਿਲਾ ਗੇਅਰ ਆ ਇਹ, ਪਹਿਲਾ ਏ ਆ। ਚੱਕਰ ਤੁਹਾਡੇ ਸਾਹਮਣੇ ਦੇਖ ਲਓ ਵੀ ਦੋ ਹਜ਼ਾਰ ਤੇ ਛੱਡਿਆ ਆਪਾਂ ਇਹਨੂੰ। ਕਲੱਚ ਨੱਪਾਂ ਨਹੀਂ, ਇੱਥੇ ਹੀ ਛੱਡਿਆ ਆਪਾਂ। ਆਵੇ ਪੰਜਾਹ ਚੱਕਰ ਡ੍ਰੌਪ ਕਰਕੇ ਚੱਲਦਾ, ਪੰਜਾਹ ਕੁ। ਉਹ ਵੀ ਮਤਲਬ ਵਾਧੇ ਘਟਦੇ ਆਵੇ, ਜਿਵੇਂ ਅੱਗੇ ਪਰਾਲੀ ਆ ਜਾਂਦੀ ਨਾ ਜਿੱਥੇ ਫੁੱਲ, ਉੱਥੇ ਸੌ ਪੰਜਾਹ ਚੱਕਰ ਡ੍ਰੌਪ ਕਰਕੇ ਚੱਲਦਾ, ਸੌ ਤੋਂ ਪੰਜਾਹ। ਬਾਕੀ ਆਪਾਂ ਤੁਹਾਨੂੰ ਪਤਾ ਹੀ ਇਹਦਾ ਜੋ ਹਿਸਾਬ ਕਿਤਾਬ ਕਰਨਾ, ਫੇਰ ਨਹੀਂ ਇਹਨੂੰ ਕੋਈ ਪਰਵਾਹ। ਹੁਣ ਤਾਂ ਤੇਲ ਬਹੁਤ ਖਾਂਦਾ, ਤੇਲ ਦੀ ਕੋਈ ਨਾ ਨਹੀਂ। ਆਪਾਂ ਗੇੜਿਆਂ 'ਚ ਹੀ ਖਾ ਗਿਆ, ਸੁਬਾਹ ਟੈਂਕੀ ਫੁੱਲ ਕੀਤੀ ਸੀ ਇੰਨਾ ਕੁ। ਮੈਂ ਗੇੜੇ ਲੋਟ ਇਹਨੂੰ ਕਿਹਾ ਚੱਲੀ ਚੱਲ, ਬਸ ਆ ਜਾ, ਮੈਂ ਪਾਣੀ ਪੀਣ ਜਾਣਾ, ਤੂੰ ਆ ਜਾਈ ਹੁਣੇ। ਗੇੜੇ ਗੂੜੇ ਕੱਢ ਲਾ ਤੇ ਆ ਜਾ। ਉਹ ਮੇਰੀ ਗੱਲ ਸੁਣ, ਉਹਨੂੰ ਕਹ ਜਦੋਂ ਅਗਲਾ ਗੇੜਾ ਲਾਏਗਾ ਟਾਇਰ ਉੱਤੇ ਰੱਖ ਲੇਗਾ, ਫਿਰ ਇਹ ਰੁੱਗ ਜੇ ਨਹੀਂ ਬਣਦੇ। ਜਿਹੜੇ ਆ ਰੁੱਗ ਜੇ ਨਹੀਂ ਬਣਦੇ, ਫਿਰ ਉਹਨੂੰ ਕਹ ਟਾਇਰ ਉੱਤੇ ਰੱਖ ਲੇਗਾ ਇੱਕ ਗੇੜਾ, ਫਿਰ ਨਹੀਂ ਰੁੱਗ ਜੇ ਬਣਦੇ। ਚਲਾਏਗਾ?
ਪਾਣੀ ਪੀਣਾ ਪੀਆ, ਫਿਰ ਮੈਂ ਭੱਜ ਕੇ ਸਟੋਰ 'ਚ ਜਾਇਆ ਵਾਂ।
ਹਾਂ। ਲਓ ਜੀ, ਦੂਜਾ ਲਾ ਕੇ ਬਣਿਆ, ਮਰ ਗਿਆ ਈ, ਆ ਮਰ ਗਿਆ ਈ, ਦੂਜੇ ਚ ਮਰ ਗਿਆ ਈ। ਦੂਜਾ ਨਹੀਂ ਇਹਨੇ ਚੱਕਿਆ, ਇਹ ਪਹਿਲਾਂ ਇਹ ਹੀ ਚੱਕਦਾ ਪੰਜ ਸੌ ਚਾਲੀ ਚੱਕਰਾਂ ਦੇ। ਇਹ ਜਾਏਗਾ ਕਿੱਥੇ ਜਾਏਗਾ? ਪੰਪ ਵਾਲੇ ਕਿਹੜੇ ਵੀਰ ਕੋਲੇ? ਜਾਂ ਤੁਸੀਂ ਕਮੈਂਟ ਕਰਕੇ ਦੱਸਿਓ ਸੱਚ ਕਿਹੜੇ ਐਤਕੀ ਕਿਹੜੇ ਬਾਈ ਤੁਹਾਨੂੰ ਕਿਹੜਾ ਵਧੀਆ ਲੱਗਦਾ ਜਿਹੜਾ ਪੰਪ ਵਧੀਆ ਕਰਦਾ ਹੋਵੇ, ਵੀ ਦੱਸੋ ਆਪਾਂ ਕੀਤੋਂ ਕਰਵਾਈਏ ਹਨਾ। ਬਾਕੀ ਮੈਨੂੰ ਤਾਂ ਸਾਰੇ ਵਧੀਆ ਲੱਗਦੇ ਆ, ਐਸਕੇ ਵਾਲਾ ਬਾਈ ਵੀ ਮੈਨੂੰ ਓਕੇ ਲੱਗਦਾ, ਬਿੱਟੂ ਭਾ ਨਾਲ ਆਪਣਾ ਚੰਗਾ ਪ੍ਰੇਮ ਪਿਆਰ ਆ, ਉਹ ਵੀ ਆਪਾਂ ਨੂੰ ਓਕੇ ਲੱਗਦਾ, ਤੇ ਹੋਰ ਵੀ ਵੀਰ ਭਰਾ ਬਹੁਤ ਨੇ। ਮੈਨੂੰ ਦੱਸਿਓ ਜ਼ਰੂਰ ਵੀ ਐਤਕੀ ਇਸ ਟਰੈਕਟਰ ਦਾ ਆਪਾਂ ਪੰਪ ਕਿਹਦੇ ਤੋਂ ਕਰਵਾਈਏ। ਯਾਰ ਉੱਤੇ ਜਿਹੜਾ ਟੱਪ ਦਾ ਸੁਪਰ ਸੀਡਰ, ਉਹਦੇ ਉੱਤੇ ਬੋਰੀਆਂ ਨਾ ਰੱਖ ਦਈਏ ਦੋ ਕੁ। ਦੇਖਦੇ ਆ ਰੱਖ ਕੇ ਕੀ ਬਣਦਾ ਹਨਾ, ਰੱਖਦੇ ਆ। ਦੋਨੇ ਲੀਵਰ ਥੱਲੇ ਆ ਦੋਨੇ ਐਨ। ਅੱਜ ਤਾਂ ਐਂ ਰੱਜ ਕੇ ਨਾ ਜਿਵੇਂ ਕਹਿੰਦੇ ਨੇ ਫੁੱਲ ਲੋਡ ਪਾਉਣਾ ਤੇ ਫੁੱਲ ਜਿੰਨਾ ਵੀ ਲੋਡ ਪਾਇਆ ਗਿਆ, ਜਿੰਨਾ ਵੀ ਇਹਨੂੰ ਪੂਰਾ ਲਾਲ ਕਰਨਾ ਅੱਜ। ਤੇ ਬਾਬੇ ਦੀ ਮਿਹਰ ਨਾਲ ਚਲੋ ਹੁਣ ਇਹਨੂੰ ਐ ਕਰਕੇ ਆਪਾਂ ਮਗਰੋਂ ਖੇਤ ਨੂੰ ਅੱਜ ਦੀ ਦਿਹਾੜੀ ਛੱਡ ਦਾਂਗੇ, ਕੱਲ ਨੂੰ ਉਲਟਾਵੇਂ ਫੇਰਾਂਗੇ ਫਿਰ ਇਹਦੇ ਨਾਲ।
ਉਹ ਅੱਗੇ ਅੱਗੇ ਮਲਚਰ ਚੱਲਦਾ ਪਿਆ ਆ, ਹੁਣ ਦਬਦਾ ਪਿਆ ਵੇ ਕਈ ਥਾਵਾਂ ਤੇ, ਜਮਾਂ ਐਨ ਦਬ ਜਾਂਦਾ। ਪਤਾ ਨਹੀਂ ਤੁਹਾਨੂੰ ਵੀਡੀਓ 'ਚ ਪਤਾ ਲੱਗਦਾ ਹੋਣਾ ਕਿ ਨਹੀਂ, ਕਿਉਂਕਿ ਜੌਂਡੀਅਰ ਦੀ ਆਵਾਜ਼ ਬੂਝ ਘੱਟ ਹੁੰਦੀ ਆ। ਇਹ ਚੱਲਦਾ ਵੀ ਉਹੋ ਜਿਹਾ ਤੇ ਦਬਦਾ ਵੀ ਉਹੋ ਜਿਹਾ ਹੀ ਹੁੰਦਾ ਹੁੰਦਾ। ਉਹ ਝੋਟਾ ਨਹੀਂ ਭੜੀ ਹੋਣਾ ਦਬਦਾ ਦੁਬਦਾ, ਕਿਉਂਕਿ ਉਹ ਤੁਹਾਨੂੰ ਪਤਾ ਆਪਾਂ ਉਹਦੇ ਨਾਲ ਜੋ ਕੁਝ ਕੀਤਾ। ਉਹ ਉਹ ਦੂਜਾ ਵੀ ਲੈ ਲੈਂਦਾ ਪਤੰਦਰ ਸੁਪਰ ਸੀਡਰ ਤੇ, ਇਹ ਨਹੀਂ ਲੈਂਦਾ ਦੂਜਾ। ਇਹ ਦੂਜੇ 'ਚ ਜਾਨ ਨਿਕਲ ਜਾਂਦੀ ਹੱਲੇ ਦੀ। ਕੋਈ ਨਹੀਂ, ਕਰਮ ਵਾਲੇ ਨੇ ਇਹਨੂੰ ਵੀ ਕਰਾਂਗੇ ਕਿਹੜਾ ਆਪਾਂ। ਬਾਕੀ ਤੇਲ ਮੈਂ ਤੁਹਾਨੂੰ ਦਿਖਾਈਏ ਨਾ, ਟੈਂਕੀ ਫੁੱਲ ਕਰੀ ਸੀ ਸੁਬਾਹ ਤੇ ਗੇੜਿਆਂ ਦੇ ਵਿੱਚ ਹੀ ਅੱਧੇ ਤੋਂ ਮਤਲਬ ਉਹ ਥੋੜੀ ਜਿਹੀ ਉੱਪਰ ਆ, ਅੱਧ ਤੋਂ ਫੁੱਲ ਤੋਂ ਤੇ ਅੱਧ ਦੇ ਵਿਚਾਲੇ ਜਿਹੜਾ ਟੱਕ ਹੁੰਦਾ ਉੱਥੇ ਆ। ਗੇੜਿਆਂ 'ਚ ਹੀ ਖਾ ਗਿਆ, ਦੋ ਗੇੜੇ ਘਰ ਦੇ ਲਾਏ। ਤੇ ਆਹ ਹੁਣ ਆਪਣਾ ਅੱਠਾਂ ਕਿੱਲਿਆਂ ਦਾ ਘੇਰਾ ਦੇ ਦੇ, ਤੁਹਾਨੂੰ ਮੈਂ ਦੱਸਦਾ ਵੀ ਇੱਥੇ ਕੀ ਬਣਦਾ, ਕਿੰਨਾ ਤੇਲ ਖਾਂਦਾ, ਸਭ ਕੁਝ ਦੱਸਦਾ। ਲੈ ਵੀ ਸੁਪਰ ਸੀਡਰ ਵਾਲਾ ਵੀ ਕੰਮ ਸਾਡਾ ਨਹੀਂ ਪਾਸ ਹੋਇਆ। ਹੁਣ ਅਸੀਂ ਲੱਗੇ ਰੂਟਾਵੇਟਰ ਤੇ ਗੱਟੂ ਰੱਖਣ ਮਿੱਟੀ ਦੇ ਭਰ ਕੇ, ਤੇ ਵੱਜ ਗਏ ਦੋ। ਤੇ ਸਵੇਰ ਦਾ ਕੰਮ ਇੱਕ ਡੱਕੇ ਦਾ ਨਹੀਂ ਹਲੇ ਤੱਕ ਅਸੀਂ ਕੀਤਾ, ਇੱਕ ਡੱਕੇ ਦਾ ਵੀ।
ਤੇਲ ਵੱਧ
ਤੇ ਹੁਣ ਵੇਖੋ ਇਹ ਸਾਡਾ ਪ੍ਰੋਜੈਕਟ ਪਾਸ ਹੁੰਦਾ ਕਿ ਨਹੀਂ ਹੁੰਦਾ, ਕਿਉਂਕਿ ਜਿਹੜਾ ਸੁਪਰ ਸੀਡਰ ਸੀਗਾ ਉਹ ਸੀਗਾ ਸੱਤ ਫੁੱਟ, ਉਹ ਜਗ੍ਹਾ ਥੋੜੀ ਘੇਰਦਾ ਸੀ ਤਾਂ ਟਾਈਮ ਬਹੁਤ ਜ਼ਿਆਦਾ ਲੱਗ ਜਾਣਾ ਸੀ।
ਪਰਾਲੀ ਮੁਕਾਈ ਨਾ ਭਾਰੀ ਭਾਰੀ
ਤਾਂ ਕਰਕੇ ਫਿਰ ਹੁਣ ਨਾ ਘਰੋਂ ਰੂਟਾਵੇਟਰ ਲਿਆਂਦਾ ਵੀ ਇਹ ਜਗ੍ਹਾ ਜ਼ਿਆਦਾ ਘੇਰੂਗਾ ਤੇ ਜਲਦੀ ਕੰਮ ਨਿਬੜੂਗਾ। ਉਹ ਮਲਚਰ ਚੱਲੀ ਜਾਂਦਾ, ਬਾਕੀ ਬਣਾਈ ਤਾਂ ਵਧੀਆ ਜਾਂਦਾ ਸੀਗਾ, ਬਸ ਸੱਤ ਫੁੱਟੇ ਕਰਕੇ ਵੀ ਕੰਮ ਨਹੀਂ ਨਿਬੜਦਾ, ਤਾਂ ਕਰਕੇ ਦੇਖਦੇ ਹੁਣ ਇੱਧਰ ਗਾਂਹ ਕੀ ਬਣਦਾ। ਲਓ ਜੀ, ਚੋਬਰਾਂ ਨੇ ਧਰਤੇ ਚਾਰ ਗੱਟੂ ਉੱਤੇ। ਓ ਓ, ਓ, ਧਿਆਨ ਨਾਲ। ਤੇ ਉਧਰੋਂ ਰੋਟੀ ਵੀ ਆ ਗਈ ਆ, ਚੈੱਕ ਆਉਂਦਾ ਪੜਾਕੇ ਇਹਨਾਂ ਨੂੰ ਉਧਰ।
ਰਮੇਸ਼ ਨੂੰ ਲਾ ਦਾਂਗੇ।
ਇਹਦੀਆਂ ਨਾ ਲਿੰਕਾਂ ਸਹੀ ਵੇਖ ਇੱਕ ਤਾਂ ਪਹਿਲਾਂ ਇੱਕੋ ਜੀਆਂ ਕਰ, ਹੁਣ ਤਾਂ ਖੜੇ ਆ
ਮੈਂ ਤਾਂ ਹਾਂ ਇੱਕੋ ਜੀ ਮੈਨੂੰ ਲੱਗਦਾ।
ਇੱਕੋ ਜੀਆਂ ਨੇ ਬਾ ਪਿੰਜ ਫਿਰ ਇਹਨੂੰ ਤੇ ਤੋਰ।
ਰਮੇਸ਼ ਓਏ, ਉਹ ਗੱਲ ਸੁਣ ਰਿਹਾ
ਆ ਛੋਟਿਆ ਪੈਰ ਬਾਹਰ ਕੱਢ, ਲਿਫਟ ਨਾਲ ਥੱਲੇ ਆ ਜਾ, ਕੀ ਕਰਦਾ? ਤੇ ਜੀ ਥੱਲੇ ਰੱਖ ਕੇ ਚੱਕੀ, ਥੱਲੇ ਰੱਖ
ਮੈਂ ਲੜਦਾ ਹੀ ਨਹੀਂ ਤੂੰ ਭੈਣ ਦਾ ਯਾਰ।
ਨਾ, ਉਹ ਬਟਨ ਆਪਣਾ ਲੌਕ ਹੋ ਜਾਂਦੀ ਇਹਦੀ ਲਿਫਟ। ਥੱਲੇ ਵਾਲਾ ਬਟਨ, ਹਾਂ ਥੱਲੇ ਵਾਲਾ ਨੱਪਦਾ। ਇਹ ਗਾਂਹ ਤੋਂ ਚੇਤਾ ਰੱਖੋ, ਜਦੋਂ ਲਿਫਟ ਸੁੱਟਣੀ ਥੱਲੇ ਵਾਲਾ ਬਟਨ ਨੱਪਣਾ।
ਜਿਹੜੀਆਂ ਢੇਰੀਆਂ ਨਹੀਂ ਲੱਗਦੀਆਂ ਇਹ ਖਿਲਾਰ ਦੇ ਫਟਾਫਟ। ਇਧਰੋਂ ਉੱਚਾ ਮਾੜਾ ਜਿਹਾ।
ਇਧਰ ਉੱਚਾ ਨਾ ਚੰਨੀ, ਉਹਨੂੰ ਲੰਮੀ ਕਰ ਦੇ, ਲੰਮੀ ਕਰ ਦੇ ਉਧਰਲੀ ਲਿੰਕ ਮਾੜੀ।
ਆ ਢਿੱਲਾ ਕਰੀ ਜੰਨੀ ਆ ਮਾੜਾ। ਫਟਾਫਟ ਖਿਲਾਰ ਦੇ। ਢਿੱਲਾ ਕਰ ਦੇ ਮਾੜਾ ਜਿਹਾ। ਭੈਣ ਦਾ ਪੰਗਾ ਕਰ ਲਿਆ ਪਹਿਲੇ ਦਿਨ।
ਥੋੜਾ ਲਿਆਵਾਂ, ਚੱਲ ਲੰਮਾ ਹੋਈ ਜਾਂਦਾ ਲੰਮਾ। ਬਸ ਬਸ, ਲੌਕ ਨਾ ਲਾਈ ਹਲੇ, ਲੌਕ ਨਾ ਲਾ, ਚੱਕ।
ਆ ਠੀਕ।
ਠੀਕ ਆ, ਠੀਕ ਆ।
ਬਸ ਸਹੀ ਆ।
ਛੱਡ ਦੇ ਥੱਲੇ। ਸਹੀ ਆ।
ਹੂੰ
ਫੇਰ ਗੇੜਾ ਦੇ।
ਚੰਨਿਆ ਦਾ ਆਪਾਂ ਕੰਮ ਗਲਤ ਕਰ ਲਿਆ ਹਨਾ। ਹਾਂ ਹੀ
ਉਹ ਗੰਜਾ ਕਰ ਲਿਆ ਪਹਿਲੇ ਦਿਨ।
ਕੋਈ ਨਹੀਂ, ਵਾਹਿਗੁਰੂ। ਚੱਲ ਬਹਿ ਉੱਤੇ ਛੁੱਟਿਆ।
ਚਲਾ।
ਹੁਣ ਵੇਖਦੇ ਆਂ ਵੀ ਕੀ ਬਣਦਾ। ਡੰਡਾ ਫੁੱਲ ਕੱਸ ਦਈਏ ਕਿ ਨਹੀਂ ਕੱਸਿਆ?
ਕਸਿਆ ਡੰਡਾ ਦਾ ਠੀਕ ਆ, ਮਾੜਾ ਖੋਲ ਦਾਂਗੇ ਬਾਅਦ ਚੋਂ, ਇੱਥੇ ਲਾ ਕੇ ਦੇ ਲਾ।
ਆਵੇ ਐਸੇ ਰਾਹ ਚ ਹੀ ਪਾਲਾ, ਇੱਥੋਂ ਪਤਾ ਲੱਗ ਜਾਊ। ਪਹਿਲੇ ਚਲਾ ਲਾ ਇਹਨੂੰ।
ਉਹ ਸੱਚ ਆ ਨਹੀਂ ਕਸਣੇ।
ਕਿਹੜੇ ਥੱਲੇ ਵਾਲੇ ਰਹਿੰਦੇ?
ਕਸਣੇ ਆ। ਪਾਨੇ ਚੱਕਣੇ
ਸੱਚਾ ਹੋਆ ਰਹਿ ਗਏ ਥੱਲੇ ਵਾਲੇ।
ਫੜੀ ਆਈ ਥੋੜਾ।
ਚੱਲ ਵੀ ਝੋਟਿਆ, ਧਿਆਨ ਨਾਲ ਧਿਆਨ ਨਾਲ ਪਰਿਆਂ ਰੱਖ ਦੇ। ਚੱਲ ਰੱਖ ਦੇ ਇੱਥੇ ਇੱਥੇ ਰੱਖ ਦੇ, ਰੱਖ ਦੇ, ਰੱਖ ਦੇ।
ਉਹ ਚਲਾ ਕੇ ਵੇਖਣਾ ਪੈ ਆ ਲੋੜਾ ਆ
ਚੱਲ ਚਲਾ, ਚੱਲ ਚਲਾ ਲਾ, ਚਲਾ ਤੂੰ।
ਹੋਰ ਯਾਰ ਪਹਿਲਾਂ ਹੀ ਨੰਨਾ ਪਾਈ ਜਾਂਦਾ।
ਓ ਚਲਾ ਲਾ, ਚਲਾ ਲਾ, ਚਲਾ ਲਾ। ਕੋਈ ਨੀ, ਕੁੜੀ ਆ ਵੇਖ ਤਾਂ ਪਹਿਲੇ ਲੜ ਪੈਂਦੇ ਨੇ।
ਪਹਿਲਾਂ ਹੀ ਲੜ ਜਾਣਗੇ ਪਹਿਲਾਂ ਹੀ
ਵਾਹਿਗੁਰੂ, ਕੰਮ ਸਾਡਾ ਪ੍ਰੋਜੈਕਟ ਕਾਮਯਾਬ ਹੋ ਜਾਵੇ। ਦੇ ਦੇ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਉਹ ਉਹ ਲਿਫਟ ਥੱਲੇ ਨਾ ਆਪਣਾ ਬਟਨ ਤੋਂ, ਬਟਨ ਤੋਂ ਲਿਫਟ ਥੱਲੇ ਕਰ ਰਿਹਾ ਤੇਜੀ ਓਏ। ਲਿਫਟ ਥੱਲੇ ਕਰ ਰਿਹਾ ਬਟਨ ਤੋਂ, ਥੱਲੇ ਵਾਲੇ ਤੋਂ। ਸਾਨੂੰ ਨਾ ਤੰਗ ਕਰਦੀ ਵੀ ਪਰਾਲੀ। ਇਹ ਨਹੀਂ ਸਾਡੀ ਸਵੇਰ ਦੀ ਲੋਟ ਆਈ, ਪਤਾ ਨਹੀਂ ਕੀ ਯੱਬ ਪੈਂਦਾ ਇਹਨੂੰ ਆਵੇ। ਸੁਪਰ ਫੋਰ ਬਾਈ ਫੋਰ ਲਾ ਲਾ ਗੇਅਰ।
ਘੁੰਮਦਾ ਕਾਹਤੋਂ ਨਹੀਂ ਆ? ਫੋਰ ਬਾਈ ਫੋਰ ਵਾਲਾ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਓਏ ਰੁਕੀ ਓਏ।
ਉਹ ਮੜਾ ਕਲੱਚ ਉਧਰੋਂ ਛੱਡਿਆ ਕਰ, ਧਿਆਨ ਨਾਲ ਚੱਲ।
ਚੱਲ।
ਜਿਹੜੀ ਆਹ ਪਰਾਲੀ ਫਸਦੀ ਨਾ, ਇਹ ਸਿਆਪਾ ਪਾਉਂਦੀ ਹੈ ਨਾ ਉਹ ਤਾਂ।
ਹਵਾ ਘੁੰਮਣ ਵੜ ਜਾਂਦਾ ਨਾ, ਉਦੋਂ ਪੰਗਾ ਪੈਂਦਾ।
ਹਾਂ, ਉਦੋਂ ਹੀ ਯੱਬ ਪੈਂਦਾ।
ਸਾਰਾ ਕੁਝ ਲੱਭੀ ਜਾਂਦਾ।
ਬਟਨ ਤੋਂ ਲਿਫਟ ਥੱਲੇ ਕਰ ਰਿਹਾ, ਬਟਨ ਤੋਂ। ਆ ਬਟਨ ਨੱਪ ਦੇ, ਬਟਨ। ਤੇਜੀ ਓਏ, ਤੇਜੀ ਓਏ।
ਬਹੁਤ ਔਖਾ ਤਿਆਰ ਹੋਣਾ ਖੇਤ, ਬਹੁਤ ਔਖਾ, ਬਹੁਤ ਯੱਬ ਕਰਨੇ ਪੈਣੇ ਆ। ਚਾਰ ਗੱਟੂ ਵੀ ਰੱਖ ਦਿੱਤੇ ਇਹਦੇ ਤਾਂ ਵੀ ਨਾ।
ਉਹੀ ਅੜਦੀਆਂ ਦਾ
ਕੀ ਹੋਇਆ?
ਮਾੜੀਆਂ ਥੱਲੇ ਨਾ ਹਟ ਕੇ ਦੇਖੀਏ, ਥੱਲੇ ਨਾ ਹਟ ਕੇ ਦੇਖੀਏ, ਤਵੀਆਂ ਥੱਲੇ ਨਾ ਕਰਕੇ ਦੇਖੀਏ।
ਅੱਜ ਆ ਕੁਝ ਕਰਾਂਗੇ ਆਪਾਂ। ਚੱਲ ਕਰ ਲਾ, ਦੋ ਮਿੰਟ ਲੱਗਣੇ, ਕਰ ਲਾ।
ਨਹੀਂ ਤਵੀਆਂ ਮਾੜੀਆਂ ਜਿਹੀਆਂ ਕਰਕੇ ਦੇਖ ਲੈਂਦੇ ਜਾਂ ਐ ਕਰੀਏ, ਇਹਨਾਂ ਨੂੰ ਆਹ ਚੀਜ਼ਾਂ ਦੇ ਵੇਲ ਪੈ ਜਾਵੇ ਇਹਨਾਂ ਦੇ ਆਹ ਚੀਜ਼ਾਂ 'ਚ। ਇੱਥੇ ਪਰਾਲੀ ਅੜਦੀ ਆ, ਉਦੋਂ ਤਵੀਆਂ ਬੰਦ ਹੋ ਜਾਣ ਜਾਂ ਐ ਹੋ ਜਾਣ ਤਵੀਆਂ ਬਾਹਰ।
ਤੇ ਘੁਮਾ ਦੇ ਥੋੜੀਆਂ ਜਿਹੀਆਂ, ਫਿਰ ਕਿੱਡੀ ਗੱਲ ਏ।
ਓਏ ਆਏ ਕਿਹੜਾ ਲਾ ਕੇ ਦੇਖਾ ਆਏ।
ਰਹਿਣ ਦੇ, ਐਵੇਂ ਖਰਾਬ ਹੀ ਹੋਣਾ, ਰਹਿਣ ਦੇ। ਚੱਲ ਤੂੰ ਐਂ ਕਰ,
ਤਵੀਆਂ ਉਹ ਤਾਂ ਹੈਗਾ ਜੁਗਾੜ ਸੈੱਟ, ਤਵੀਆਂ ਦਾ ਹੀ ਪੰਗਾ, ਤਵੀਆਂ ਬੰਦ ਹੋ ਜਾਣ।
ਹਾਂ
ਤਵੀਆਂ ਮਾੜੀਆਂ ਜਾਂ ਤਾਂ ਐ ਘੁੰਮ ਜਾਣ ਜਾਂ ਮਾੜੀਆਂ
ਲੈ ਆ ਉੱਥੇ, ਲੈ ਆ, ਕਰ ਲੈਨੇ ਆ ਜਾ।
ਜਾਂ ਮਾੜੀਆਂ ਮਾੜੀਆਂ ਉੱਤੇ ਹੋ ਜਾਣ ਜਾਂ ਥੱਲੇ ਹੋ ਜਾਣ।
ਕਿੰਨੀ ਰੀ ਮਨਾ ਲਿਆ ਸਵੇਰ ਦਾ,
ਦੂਜੀ ਵਾਰ ਚ ਮੰਨ ਗਿਆ ਵੇਲ, ਪਹਿਲੀ ਚ ਮੰਨ ਜਾਂਦਾ ਸਾਲਾ ਮੇਰਾ।
ਕੰਮ ਤਾਂ ਵੀ ਨਹੀਂ ਚੱਲਦਾ ਹੈ।
ਕੰਮ ਤਾਂ ਵੀ ਅੜਿਆ ਖੜਾ ਅੱਜ।
ਮੈਂ ਤਾਂ ਅੱਗੇ ਕਹੀ ਨਾ, ਹੱਥ ਜੋੜੇ, ਚਲੇ ਜਾ ਭਰਾਵਾ, ਚਲੇ ਜਾ, ਛੱਡ ਦੇ ਸਾਡਾ ਖੜਾ।
ਮੈਂ ਤਾਂ ਆਪ ਕਹਿੰਦਾ ਸਾਡੇ ਖੇਤੋਂ ਚਲਿਆ ਜਾ ਭਰਾਵਾ, ਜਿਹੜਾ ਵੀ ਹੈਗਾ ਉਹ।
ਸਵੇਰ ਦਾ ਨਾ ਪਤਾ ਨਹੀਂ ਕਿੰਨੀ ਰੀ ਮੂੰਹ ਕੁੱਟ ਲਿਆ। ਹੁਣ ਤਾਂ ਅੱਕੇ ਪਏ, ਅੱਕੇ, ਹੁਣ ਤਾਂ ਫੁੱਲ ਅੱਕੇ ਪਏ। ਚਲੇ ਜਾ ਮੈਰੀਆ, ਚਲੇ ਜਾ ਯਾਰ। ਮਨ ਪਹਿਲੀਆਂ ਚ ਜਾਂਦਾ ਹੈ ਨਾ।
ਐ ਸਿੱਧੀ ਪਈ ਜਾਂਦੀ ਲੈ ਬਾਬੇ ਦਾ ਨਾਮ ਮੰਨ
ਉਹ ਚੰਨੀ ਨੇ ਵੀ ਮਨਾਇਆ ਉਦੋਂ ਵੀ ਪਹਿਲੀਆਂ ਚ ਮੰਨ ਗਿਆ, ਤੇਰੇ ਦੀ ਵੀ ਪਹਿਲੀਆਂ ਚ ਮੰਨ ਗਿਆ।
ਚੱਲ ਉਹ ਲੈ ਰੱਬ ਰਾਣਾ, ਮਨਾਵਾਂਗੇ ਦੁਬਾਰਾ, ਕੋਈ ਨਾ ਟੈਨਸ਼ਨ ਕਾਹਨੂੰ ਲੈਣਾ।
ਚਲੋ ਹੁਣ ਦੇਖਦੇ ਆ ਕੀ ਬਣਦਾ। ਹਾਂ, ਇੱਧਰ ਕੰਮ ਚੱਲਿਆ ਤੇ ਮੈਨੂੰ ਲੱਗਦਾ ਉੱਧਰ ਕੰਮ ਰੁਕ ਗਿਆ। ਅੱਜ ਬਹੁਤ ਪੰਗੇ ਨੂੰ ਫੜੇ, ਬਹੁਤ ਜ਼ਿਆਦੇ। ਹੁਣ ਮੈਨੂੰ ਲੱਗਦਾ ਮਲਚਰ ਨੂੰ ਕੋਈ ਨਾ ਕੋਈ ਚੱਕਰ ਬਣ ਗਿਆ। ਹੁਣ ਮਲਚਰ ਨਹੀਂ ਸਹੀ ਚੱਲਦਾ ਹੁਣ। ਇੱਧਰ ਦਾ ਝੋਟਾ ਦੱਬੀ ਆਉਂਦਾ ਗਿੱਲੀ ਤੇਲ ਵਾਲੀ। ਇਹਨਾਂ ਵੀ ਐਡਾ ਕੋਈ ਲੋਡ ਲਾੜਦਾ, ਇਹਨੂੰ ਕੋਈ ਚੱਕਰ ਨਹੀਂ ਹੈਗਾ। ਚੱਕਰ ਤੋੜਦਾ ਤੇ ਆਪੇ ਮੁੜ ਪੈਂਦਾ। ਪੰਦਰਾਂ ਸੌ ਤੇ ਆ ਜਾਂਦਾ, ਪੰਦਰਾਂ ਸੌ ਤੋਂ ਨਹੀਂ ਘਟਦਾ ਜਿੰਨਾ ਮਰਜ਼ੀ ਲੋਡ ਪੈ ਜੇ, ਇਹ ਉਤੋਂ ਫਿਰ ਮੁੜ ਜਾਂਦਾ।
ਮੈਂ ਤੇ ਤੇਲ ਦੀ ਔਸਤ ਦੱਸ ਦਵਾਂ, ਹੁਣ ਤੱਕ ਜਿੰਨਾ ਇਹਨੇ ਤੇਲ ਖਾਦਾ, ਸਤਾਰਾਂ ਘੰਟੇ ਚੱਲ ਗਿਆ। ਆਪਾਂ ਜ਼ੀਰੋ ਮੀਟਰ ਲਿਆ ਸੀ ਨਾ ਸਤਾਰਾਂ ਘੰਟੇ, ਤੇ ਉਹਦੇ ਟੈਂਕੀ ਇਹਦੀ ਖਾਲੀ ਸੀਗੀ, ਇਹਦੇ ਵਿੱਚ ਪਿਆ ਸੀਗਾ ਪੈਂਹਠ ਲੀਟਰ ਤੇਲ, ਪੰਜ ਲੀਟਰ ਏਜੰਸੀ ਦੇ ਵਿੱਚੋਂ ਤੇ ਸੱਠ ਲੀਟਰ ਪੂਰਾ ਪੰਪ ਤੋਂ ਮੈਂ ਪਾਇਆ ਸੀਗਾ। ਤੇ ਤੁਸੀਂ ਲਾ ਲਓ ਪੈਂਹਠ ਲੀਟਰ ਉਹ, ਤੇ ਅੱਜ ਇਹਦੇ ਵਿੱਚ ਪਾਇਆ,
ਪਾਣੀ ਪੂਣੀ ਪੀ ਕੇ ਆ ਜਾ, ਤੇਲ ਲੈ ਕੇ ਫਿਰ ਹੁਣੀ ਟਾਈਮ ਲਾਈ।
ਹਾਂ ਆ ਗਈ ਨਾ ਆਵਾਜ਼ ਤੇਲ ਦੀ ਵੀ ਤੇਲ ਲੈ ਆਈਏ, ਵੀ ਚਾਲੀ ਲੀਟਰ ਅੱਜ ਪਾਇਆ ਇਹਦੇ 'ਚ,
ਸਾਰੇ।
ਚਾਲੀ ਲੀਟਰ ਇਹ 'ਚ ਅੱਜ ਪਾਇਆ ਹਨਾ, ਤੇ ਅੱਧ ਤੋਂ ਅੱਧ ਤੋਂ ਥੱਲੇ ਆ ਹੁਣ ਟੈਂਕੀ। ਤੇ ਤੁਸੀਂ ਔਸਤ ਆਪਦੇ ਹਿਸਾਬ ਦੇ ਨਾਲ ਆਪੇ ਹੀ ਕੱਢ ਲਿਓ ਵੀ ਇਹਨੇ ਕਿੰਨਾ ਖਾਧਾ ਹੋਣਾ ਨਾ। ਵੀ ਸਤਾਰਾਂ ਘੰਟਿਆਂ ਦੇ ਵਿੱਚ ਵਿੱਚ ਇਹਦੇ ਚਲੋ ਚਾਲੀ ਲੀਟਰ ਹੋਊਗਾ ਹੁਣ ਹਨਾ, ਸੱਠ ਲੀਟਰ ਖਾ ਗਿਆ ਹੈ ਸੱਠ, ਤੇ ਇਹਦੀ ਔਸਤ ਆਈ ਸਤਾਰਾਂ ਘੰਟਿਆਂ ਦੇ ਵਿੱਚ ਸੱਠ ਲੀਟਰ ਤੇਲ ਬਹੁਤ ਜ਼ਿਆਦਾ ਖਾ ਗਿਆ ਹਨਾ। ਘੰਟੇ ਦੀ ਔਸਤ ਸਵਾ ਕੁ ਤਿੰਨ ਲੀਟਰ ਸ਼ਾਇਦ ਮੇਰੇ ਹਿਸਾਬ ਨਾਲ ਬਣਦੀ ਹੈ ਹਨਾ। ਸਤਾਰਾਂ ਘੰਟਿਆਂ ਦੇ ਵਿੱਚ ਇਹ ਤੇਲ ਖਾ ਗਿਆ ਸੱਠ ਲੀਟਰ, ਚਾਲੀ ਇਹਦੇ ਵਿੱਚ ਆ, ਚਾਲੀ ਨਹੀਂ ਹੋਣਾ ਫਿਰ ਥੋੜਾ ਹੋਣਾ, ਮਤਲਬ ਅੱਧ ਤੋਂ ਅੱਧ ਵਾਲੇ ਟੱਕ ਤੇ ਆ। ਇਹਦੇ ਵਿੱਚ ਹੋਊਗਾ ਵੀਹ ਲੀਟਰ, ਅੱਸੀ ਲੀਟਰ ਤੇਲ ਖਾ ਗਿਆ ਹੋਊਗਾ। ਬਾਕੀ ਆਪਾਂ ਐਨ ਚੰਗੀ ਤਰ੍ਹਾਂ ਇਹਦੇ ਅੰਕੜੇ ਕੱਢ ਕੇ ਮੈਂ ਤੁਹਾਨੂੰ ਦੱਸੂਗਾ, ਕਿਉਂਕਿ ਹਲੇ ਕੰਮ ਚੱਲਦਾ ਵਿੱਚ ਵਿਚਾਲੇ ਪਤਾ ਵੀ ਨਹੀਂ ਲੱਗਦਾ ਹਨਾ। ਹੁਣ ਫਿਰ ਜਿਵੇਂ ਘਰੋਂ ਫਿਰ ਗਿੱਲਣ ਭਰ ਲਿਆਉਣੀ ਆ, ਇਹਨੂੰ ਫਿਰ ਫੁੱਲ ਕਰ ਦੇਣਾ, ਤੇ ਉਹ ਪੂਰਾ ਆਈਡੀਆ ਜਿਹਾ ਨਹੀਂ ਹੁੰਦਾ। ਇੱਕ ਵਾਰੀ ਰਫਲੀ ਜਿਹਾ ਆਈਡੀਆ ਲਾਇਆ ਸੀਗਾ ਜੋ ਮੈਂ ਤੁਹਾਡੇ ਸਾਹਮਣੇ ਲਾਇਆ ਸੀ, ਇਹਨੇ ਕਿੰਨਾ ਖਾਧਾ। ਤੇ ਉਹਦਾ ਦੂਜੇ ਝੋਟੇ ਦੀ ਵੀ ਟੈਂਕੀ ਮੈਂ ਜਾ ਕੇ ਦੇਖ ਕੇ ਤੇ ਤੁਹਾਨੂੰ ਉਹ ਵੀ ਦੱਸਦਾ ਵੀ ਉਹਨੇ ਕਿੰਨਾ ਖਾਧਾ। ਉਹ ਵੀ ਸਵੇਰ ਦਾ ਹੀ ਚੱਲਦਾ ਪਿਆ ਕਰਮਾਂ ਵਾਲਾ, ਉਹ ਮਲਚਰ ਤੇ ਚੱਲਦਾ ਪਿਆ ਤੇ ਇਹ ਚੱਲਦਾ ਇੱਧਰ ਰੂਟਾਵੇਟਰ ਤੇ। ਪਹਿਲਾਂ ਆਪਾਂ ਸੁਪਰ ਸੀਡਰ ਪਾਇਆ ਸੀ, ਤੁਹਾਨੂੰ ਪਤਾ ਹੀ ਆ ਹਨਾ। ਸੁਪਰ ਸੀਡਰ ਸੱਤ ਫੁੱਟਾ ਸੀ, ਕੰਮ ਨਹੀਂ ਸੀ ਨਿਬੇੜਦਾ ਤੇ ਤਾਂ ਕਰਕੇ ਉਹ ਲਾ ਦਿੱਤਾ ਆਪਾਂ। ਤੇ ਬਾਕੀ ਉਹਦੀ ਵੀ ਟੈਂਕੀ ਮੈਂ ਦੇਖਦਾ ਹੁਣ, ਇਹਨੇ ਖੜ੍ਹ ਹੀ ਜਾਣਾ ਜਦੋਂ ਆਪਣੇ ਮਲਚਰਾ ਫੇਰ ਲਿਆ ਤੇ ਦੇਖਦੇ ਹਾਂ ਆਪਾਂ। ਬਾਬੇ ਦੀ ਮਿਹਰ ਨਾਲ ਸਵੇਰ ਦਾ ਹੁਣ ਕੰਮ ਚੱਲਿਆ, ਨਹੀਂ ਤੇ ਬਹੁਤ ਮਨ ਅੱਜ ਨਾ ਟੈਨਸ਼ਨ ਸੀ, ਔਖਾ ਸੀਗਾ ਕੰਮ, ਇਹ ਪਤਾ ਨਹੀਂ ਕੰਮ ਨਿਬੜੂਗਾ ਜਾਂ ਨਹੀਂ। ਵਾਹਿਗੁਰੂ ਦੀ ਨਿਗਾਹ ਸਵੱਲੀ ਚਾਹੀਦੀ, ਸੱਚੇ ਪਾਤਸ਼ਾਹ ਧੰਨਵਾਦ ਤੇਰਾ ਕੰਮ ਚਲਾਉਣ ਲਈ। ਸ਼ਾਮ ਦਾ ਪਹਿਰ ਤੇ ਝੋਟਿਆਂ ਦੀਆਂ ਖੁਰਾਕਾਂ ਆਈਆਂ ਦੋ ਦੀਆਂ, ਨੀਲੀ ਖੁਰਾਕ ਕਾਲੀ ਖੁਰਾਕ, ਦੋਨੇ ਖੁਰਾਕਾਂ ਝੋਟਿਆਂ ਦੇ ਵਿੱਚ ਪਾ ਦੇਣੀਆਂ ਆਪਾਂ ਹੈਂ। ਤੇ ਸੂਈ ਮੈਂ ਵਿਖਾਵਾਂ ਕਿੱਥੇ ਕੁ ਜਿਹਾ ਕਿੰਨੇ ਘੰਟੇ ਚੱਲ ਗਿਆ। ਇਹ ਚੱਲ ਗਿਆ ਉੱਨੀ ਘੰਟੇ, ਉੱਨੀ ਘੰਟੇ ਤੇ ਲਾਲ ਧੋਲੇ ਉੱਪਰ ਆ ਸੂਈ, ਉੱਨੀ ਘੰਟੇ ਚੱਲ ਗਿਆ ਤੇ ਲਾਲ ਤੋਂ ਉੱਪਰ ਆ। ਇਹ ਝੋਟੇ ਦੀ ਖੁਰਾਕ ਵੀ ਆਪਾਂ ਇਹਨੂੰ ਪਾ ਦੇਣੀ ਏ ਤੇ ਦੂਜੇ ਝੋਟੇ ਦੀ ਖੁਰਾਕ ਵੀ। ਉਹ ਕੀਪਾਂ ਕੂਪਾਂ ਛੋਟਾ ਭਾਈ ਸਾਫ਼ ਕਰੀ ਜਾਂਦਾ ਹੈ। ਤੇ ਇਹਨਾਂ ਨੂੰ ਖੁਰਾਕਾਂ ਖਵਾ ਕੇ ਤੇ ਸਾਰੀ ਰਾਤ ਅੱਜ ਫਿਰ ਦੱਬਾਂਗੇ। ਅੱਜ ਰਾਤ ਨੂੰ ਨਹੀਂ ਇਹਨੂੰ ਸਾਹ ਆਉਣ ਦਿੰਦੇ, ਐਨ ਲਾਲੋ ਲਾਲ ਕਰਾਂਗੇ ਇਹਨੂੰ, ਲਾਲੋ ਲਾਲ ਪੂਰਾ ਇੱਕ ਨੰਬਰ ਦਾ। ਉਹਦੇ ਚੰਨੀ ਸਵੇਰੇ ਉਹਦੀ ਟੈਂਕੀ ਭਰੀ ਸੀ ਕਿ ਨਹੀਂ ਦੂਜੇ ਦੀ? ਉਹਦੀ ਵੀ ਫੁੱਲ ਸੀ, ਇਹਦੀ ਵੀ ਫੁੱਲ ਸੀ।
ਉਹਦੀ ਥੋੜੀ ਘੱਟ ਗਈ।
ਇਹਦੀ ਥੋੜੀ ਘੱਟ ਸੀ ਹਨਾ, ਉਹਦੀ ਜਮਾ ਫੁੱਲ ਸੀ।
ਉਹ ਤਾਂ ਮਾੜੀ, ਉਹਦੀ ਵੀ ਘੱਟ, ਟਰਾਲੀਆਂ ਨਹੀਂ ਲਾ ਕੇ ਆਉਂਦੇ ਕੱਲ।
ਕਹਿਣ ਦਾ ਮਤਲਬ ਦੋਵਾਂ ਚ ਇੱਕੋ ਜਿਹਾ ਸੀ। ਫਿਰ ਵੇਖਣਾ ਆਪਾਂ ਹੁਣ ਇਹਦੀ ਲਾਲ ਤੇ ਆ ਸੂਈ, ਲਾਲ ਤੋਂ ਥੋੜੀ ਉੱਤੇ ਆ। ਉਹ ਚ ਪਾਉਣ ਲੱਗੇ, ਉਹ ਚ ਵੀ ਨਿਗਾਹ ਮਾਰੀ ਵੀ ਉਹ ਚ ਕਿੰਨਾ ਚੰਗਾ
ਹਜੇ ਤਾਂ ਚੱਲੂਗੀ।
ਆਉਂਦਾ ਉਰੇ ਨੂੰ ਕਿ ਨਹੀਂ? ਨਹੀਂ ਚੱਲਦਾ ਪਿਆ। ਉਹਨੇ ਮੈਨੂੰ ਲੱਗਦਾ ਘੱਟ ਖਾਊ ਮੇਰੇ ਹਿਸਾਬ 'ਚ, ਘੱਟ ਖਾਊ ਨਾ।
ਉਹ ਘੱਟ ਖਾਂਦਾ। ਢੱਕਣ ਖੋਲ।
ਆ ਛੋਟਿਆ ਚਾਬੀ ਨਾਲ ਢੱਕਣ ਖੋਲੀ।
ਉਹਦੀ ਭੈਣ ਦੀ ਲੰਨ ਸਾਰਾ ਤੇਲ ਸਾਰਾ ਖੜਾ ਝੋਨਾ।
ਚੱਲ ਪਾ ਹੀ ਲਈਏ। ਮੈਂ ਖੁਰਾਕਾਂ ਨਾ ਇਹਦੇ 'ਚ ਹੀ ਪਾ ਦਿੱਤੀਆਂ ਫਿਰ ਵੀ ਇਹਦਾ ਢਿੱਡ ਪੂਰਾ ਕਰ ਦਈਏ, ਇਹ ਦੂਜੇ ਦੇ ਵਿੱਚ ਤਾਂ ਆਉਣਾ ਹੀ ਆ। ਉਹ ਕਰਮਾਂ ਵਾਲਾ ਹਲੇ ਚੱਲਦਾ ਪਿਆ, ਉਹਦਾ ਕੋਈ ਚੱਕਰ ਨਹੀਂਗਾ, ਉਹ ਉਹਨੇ ਤੇਲ ਘੱਟ ਹੀ ਖਾਧਾ ਹੋਣਾ ਵੈਸੇ, ਇਹ ਆਪਾਂ ਨੂੰ ਪਤਾ। ਤੇ ਇਹ ਥੋੜਾ ਨਵਾਂ ਕਰਕੇ ਇਹਦਾ ਪੰਪ ਨਹੀਂ ਕਰਾਇਆ ਕਿਉਂਕਿ ਓਰੀਜਨਲ ਆ ਤੇ ਆਪਾਂ ਸਾਰੇ ਵੀਰਾਂ ਨੂੰ ਪਤਾ ਹੀ ਆ, ਜਿਵੇਂ ਆਪਾਂ ਦੱਸਦੇ ਹੁੰਦੇ ਆ ਵੀ ਇਹਨੇ ਥੋੜਾ ਤੇਲ ਵੱਧ ਇੱਕ ਵਾਰੀ ਖਾਣਾ ਹੀ ਖਾਣਾ। ਤੇ ਇਹਦੇ ਤੇ ਆਹ ਸੀਜ਼ਨ ਤਾਂ ਲਾਵਾਂਗੇ ਐਂ ਹੀ, ਤੇ ਸੀਜ਼ਨ ਤੋਂ ਬਾਅਦ ਫਿਰ ਇਹਦੇ ਨਾਲ ਕਰਾਂਗੇ ਦੋ ਹੱਥ ਵੀ ਕਿੱਥੋਂ ਕਰਾਉਣਾ ਪੰਪ। ਤੇ ਮੇਰੇ ਵੀ ਦੱਸਿਓ ਵੀ ਜ਼ਰੂਰ ਵੀ ਕਰਾਉਣਾ ਕਿੱਥੋਂ ਆ। ਚੰਨੀ ਕਿੱਥੋਂ ਕਰਾਉਣਾ ਕਿ ਮਾਲੀਓਂ? ਹਾਂ, ਕਿੱਥੋਂ ਕਹਿਣਾ ਉਦੋਂ ਤੂੰ?
ਭਰ ਗਈ, ਭਰ ਗਈ, ਭਰ ਗਈ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਮੈਂ ਤੈਨੂੰ ਕਹਿੰਦਾ ਪਹਿਲਾਂ ਕੀ ਕਿਹਾ
ਸ਼ਾਬਾਸ਼।
ਮੈਂ ਤੈਨੂੰ ਪਹਿਲਾਂ ਕੀ ਕਿਹਾ ਸੀ? ਨਵਾ ਦਾ ਤੇਲ ਨੂੰ। ਤੂੰ ਦੇਖ ਲੈ, ਦੇਖ ਲੈ, ਇੰਨਾ ਨਹੀਂ ਪੈਣਾ।
ਨਾ ਪਹਿਲੇ ਉਹ ਕੀਪ ਕੱਢ ਕੇ ਦੇਖ ਲੈਣਾ।
ਅੱਜ ਤਾਂ ਜ਼ਿਆਦਾ ਨਹੀਂ ਤੇ ਪੰਜ ਸੱਤ ਲੀਟਰ ਤੇਲ ਖਰਾਬ ਹੋਇਆ ਹੁਣ ਅੱਜ।
ਮੈਂ ਇਹਨੂੰ ਕਿਹਾ ਸੀ ਚਾਬੀ ਲਾ ਲਈ।
ਚਾ ਬਸ ਕਰੋ ਹੁਣ।
ਆ ਫੜ ਕੇ ਇੰਨੀ ਥੱਲੇ ਉੱਤਰ ਕੇ।
ਚੱਕੋ
ਤੈਨੂੰ ਮੈਂ ਪਹਿਲਾਂ ਕਹੀ ਆ ਨਾ ਵੀ ਦੇਖ ਲੈ, ਦੇਖ ਲੈ।
ਕੀਪ ਕੱਢ ਲੈਣਾ ਸੀ ਨਾ ਫਿਰ।
ਦੇਖ ਤਾਂ ਲਿਆ ਹੀ ਸੀ, ਕਹਿੰਦਾ ਦੇਖ ਲੈ, ਦੇਖ ਲੈ, ਭੈਣ ਨਾ ਤੂੰ ਹੌਲੀ ਪਾ ਲੈਣਾ, ਮੈਨੂੰ ਕਹੀ ਜਾਂਦਾ।
ਤੇ ਚਾਬੀ ਚਾਬੀ ਲਾ ਕੇ ਦੇਖ ਲੈ। ਮੈਨੂੰ ਹੁਣ ਕੀ ਪਤਾ, ਮੈਂ ਤੈਨੂੰ ਕੀ ਕਿਹਾ ਸੀ ਫੁੱਲ ਹੋ ਜਾਣੀ ਹੈ।
ਮੈਂ ਕਿਹਾ ਦੋਵੇਂ ਵੀਹ ਲੀਟਰ ਦੇ ਹੋਣੇ ਆ, ਮਤਲਬ ਵੀਹ ਵੀਹ ਚਾਲੀ ਲੀਟਰ ਦੇ।
ਫੇਰ ਚੱਲ ਵੀਹ ਤਾਂ ਪਹਿਲਾਂ ਹੀ ਸੀ ਤੇ ਹੋ ਗਿਆ ਸੱਠ।
ਸੱਠ, ਹਾਂ, ਤੇ ਮੈਂ ਤਾਂ ਹੀ ਕਹਿੰਦਾ ਸੱਠ ਲੀਟਰ ਪੈ ਜੂ
ਪੱਚੀ ਤੋਂ ਵੱਧ ਹੀ ਹੋਣਾ ਵੀਹਾਂ ਤੋਂ ਤਾਂ ਇਹ। ਲੈ ਫੜ ਕੇ ਫਿਰ ਢੱਕਣ ਵੇਖ।
ਇਹਨਾਂ 'ਚ, ਫਿਰ ਜ਼ਿਆਦਾ ਪੈਂਦਾ ਹੋਣਾ। ਚੱਲ ਕੋਈ ਨਹੀਂ, ਧਿਆਨ ਨਾਲ ਹੁਣ ਇਹਨੂੰ ਸਾਫ਼ ਕਰਦੀ ਕੱਪੜੇ ਨਾਲ। ਅੱਜ ਦਾ ਦਿਨ ਨੁਕਸਾਨ ਦੇ ਨਾਲ,
ਸਵੇਰ ਦਾ ਨੁਕਸਾਨ ਹੀ ਨੁਕਸਾਨ।
ਸਵੇਰ ਦਾ ਨੁਕਸਾਨ ਹੀ ਹੋਈ ਜਾਂਦਾ ਅੱਜ। ਚੱਲ ਕੋਈ ਨਹੀਂ, ਵਾਹਿਗੁਰੂ ਜੋ ਵੀ ਹਿਸਾਬ ਕਿਤਾਬ ਹੈਗਾ ਓਨਾ ਹੀ ਚੱਲਣਾ ਹੁਣ।
ਪਾਣੀ ਲਿਆ ਕੇ ਇੰਨੀ ਭਰ ਕੇ। ਹੂੰ ਪਾਣੀ ਲਿਆ ਭਰ। ਨਹੀਂ ਇਹਨੇ ਭਰ ਜਾਣਾ ਕਿੰਨੀ।
ਨਹੀਂ ਹਲੇ ਡੁੱਲਣਾ ਵੀ ਆ ਚੰਨੀ ਇਹ ਚੋਂ ਹੈਂ।
ਆਹ ਨਹੀਂ ਡੋਲਦਾ, ਨਹੀਂ ਡੋਲਦਾ।
ਆਹ ਢੱਕਣ ਨੂੰ ਲੌਕ ਚੰਗੀ ਤਰ੍ਹਾਂ ਲਾਤਾ ਹੀ।
ਆਹੋ।
ਆ ਉੱਤੇ ਤੂਤਰੀ ਜੀ ਕਰਦੀ। ਇਹਦਾ ਲੌਕ ਪਤਾ ਹੀ ਨਾ ਕਿਵੇਂ ਲੱਗਦਾ, ਇਹ ਘੁੰਮੀ ਜਾਂਦਾ ਸਾਰਾ ਢੱਕਣ ਜਿਹਾ ਤਾਂ ਵੀ ਲੱਗੇ ਲੌਕ ਤੇ ਵੀ ਉਸ ਹਿਸਾਬ ਨਾਲ ਲਾਉਣਾ ਸੀ।
ਪਾਣੀ ਦੀ ਕਿੰਨੀ ਲਿਆ ਉਹਨੂੰ ਕਿ ਮੁੜ ਕੇ ਸਾਰਾ ਭਰ ਜਾਣਾ।
ਆਵੇ ਲਿਆਉਂਦਾ ਹੋਈ ਐ ਨੱਕੋ ਨੱਕ ਫੁੱਲ। ਛੋਟਾ ਕਹਿੰਦਾ ਵੀ ਸਵੇਰੇ ਨਹੀਂ ਜਮਾ ਫੁੱਲ ਹੋਈ, ਤੇ ਟਰੈਕਟਰ ਜਦੋਂ ਦਾ ਆਪਾਂ ਲਿਆਂਦਾ ਹੁਣ ਤੱਕ ਉੱਨੀ ਘੰਟੇ ਚੱਲ ਗਿਆ। ਐਨ ਨੱਕੋ ਨੱਕ ਹੁਣ ਫੁੱਲ ਆ, ਸੁਬਾਹ ਪੂਰੀ ਫੁੱਲ ਨਹੀਂ ਸੀ, ਹੁਣ ਤਾਂ ਉੱਤੋਂ ਹੀ ਡੋਲ ਹੀ ਦਿੱਤਾ ਤੁਹਾਨੂੰ ਪਤਾ। ਦੋਵੇਂ ਵੀਰ ਵੀਰ ਗੁੱਸੇ ਗਿਲੇ ਵੀ ਕਰ ਲਏ ਸੀ। ਤੇ ਅੱਧ ਜਾ ਸੂਈ ਸਵੇਰ ਦੀ ਦੀ ਬਾਂਗ ਪਈ ਜਾਂਦੀ ਤੇ ਰਾਤ ਸਾਰੀ ਵੀ ਇਹਦੀ ਬਾਂਗ ਪੈਣੀ ਆ ਸਾਰੀ ਰਾਤ, ਇਹਨੂੰ ਸਾਹ ਨਹੀਂ ਆਉਣ ਦੇਣਾ ਜਮਾ। ਕਿ ਨਹੀਂ ਚੰਨਿਆ?
ਹੋਰ ਕੀ, ਕੰਮ ਚੁੱਕ ਕੇ ਰੱਖਣਾ ਪੂਰਾ।
ਚੁੱਕ ਕੇ ਰੱਖਣਾ ਕੰਮ ਆ।
ਪੂਰਾ।
ਚੰਨੇ ਮੇਰੇ ਵੀਰ ਦੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਯਾਰ। ਚੰਨਾ ਪਾਉਂਦਾ ਹੁੰਦਾ ਵਲੌਗ ਆਪਣੇ ਵਾਲੇ, ਆਪਣੇ ਨਾਲ ਹੀ ਪਾਉਣਾ ਹਨਾ ਕਿ ਉਵੇਂ ਪਾ ਪੂ ਦਿੰਦਾ?
ਨਹੀਂ, ਆਪਣੇ ਨਾਲ ਹੀ ਪਾਉਣ ਪਾਈ।
ਚਲ ਉਵੇਂ ਪਾਉਂਦਾ ਰਹਿੰਦਾ ਜਿੱਥੇ ਮੇਰੇ ਵੀਰ ਦੇ ਇੰਸਟਾਗ੍ਰਾਮ ਇੰਸਟਾਗ੍ਰਾਮ ਦੀ ਆਈਡੀ ਦੱਸੀ।
ਏਟ ਚਰਨਜੀਤ ਅਠਾਨਵੇਂ ਇਕਿਆਲੀ।
It's Charanjit ਅਠਾਨਵੇਂ ਇਕਿਆਲੀ।
ਇਕਿਆਲੀ।
ਮੇਰੇ
ਬਾਕੀ ਤੁਹਾਡੇ ਨਾਲ ਕਲੈਬ ਵੀ ਕੀਤੀ ਹੋਈਆਂ ਰੀਲਾਂ, ਪਤਾ ਹੀ।
ਬਾ ਠੀਕ ਆ, ਚੱਕ ਦਿਓ ਫੱਟੇ ਮੇਰਾ ਵੀਰ। ਤੇ ਆਪਾਂ ਹੁਣ ਗਾਂ ਦੀ ਔਸਤ ਕੱਢਦੇ ਆ, ਕੀ ਗੱਲਬਾਤ ਬਣਦੀ ਆ ਪੂਰੀ ਡਿਟੇਲ ਚ। ਹਲੇ ਤੱਕ ਚੰਗੀ ਤਰ੍ਹਾਂ ਨਹੀਂ ਪਤਾ ਲੱਗਾ ਵੀ ਕਿੰਨਾ ਤੇਲ ਖਾਂਦਾ ਕਿੰਨਾ ਨਹੀਂ, ਤੇ ਆਪਾਂ ਪੂਰੀ ਔਸਤ ਕੱਢਦੇ ਆਂ ਜੀ।